ਪਹਿਲਾਂ ਤਾਂ ਦਸੂਹਾ ਵਾਸੀਆਂ ਨੂੰ ਮੈਂ ਛੱਬੀ ਜਨਵਰੀ ਦੇ ਮੌਕੇ 'ਤੇ
ਨਹੀਂ ਰਿਹਾ। ਹੁਣ ਟੀਮ ਉੱਥੇ ਅੱਜ ਸਵੇਰੇ ਵੀ ਜਲੰਧਰ ਹੋਈ ਗਏ ਸੀ ਤੇ ਹੁਣ ਅੱਜ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਆ ਕੇ ਬੈਠੇ ਸੀ ਮੀਟਿੰਗ 'ਚ।
ਇਹ ਕਹਿਣਾ ਚਾਹੁੰਦਾ ਹਾਂ ਕਿ ਸ਼ਹਿਰ ਦੇ ਅੰਦਰ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਮਾੜੇ ਗਲਤ ਅਨਸਰ ਹਨ, ਉਹਨਾਂ ਦੀ ਸੂਚਨਾ ਮਿਲਦੀ ਹੈ ਤੇ ਪੁਲਿਸ ਨੂੰ ਤੁਰੰਤ ਰਿਪੋਰਟ ਕਰਨ। ਨਾਲ ਹੀ ਇਹ ਵੀ ਸੂਚਿਤ ਕਰਦਾ ਹਾਂ ਕਿ ਜੋ ਦੁਕਾਨਦਾਰ ਵੀਰ ਖਾਸ ਕਰਕੇ ਪਤੰਗਾਂ ਵਾਲੇ ਆਪਣੇ ਚਾਈਨਾ ਡੋਰ ਵੇਚਦੇ ਹਨ, ਉਹ ਇਹ ਨਾ ਵੇਚਣ ਅਤੇ ਜ਼ਿੰਦਗੀਆਂ ਨਾਲ ਨਾ ਖਿਲਵਾੜ ਕਰਨ। ਇਹ ਬੜਾ ਵੱਡਾ ਮੁੱਦਾ ਹੈ। ਨਾਲ ਹੀ ਨ- ਜਿਹੜੇ ਨਸ਼ਾ ਵੇਚਦੇ ਹਨ, ਉਹਨਾਂ 'ਤੇ ਤਾਂ ਸਾਡੀ ਸਖਤ ਚੇਤਾਵਨੀ ਹੈ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਵੱਲੋਂ ਵੀ ਉਹ ਕਿਸੇ ਵੀ ਕਿਸਮ ਦੇ ਨਹੀਂ ਬਖਸ਼ੇ ਜਾਣਗੇ। ਇੱਕ ਨਾਲ ਹੀ ਲੋਕਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਟ੍ਰੈਫਿਕ ਨੂੰ ਆਪਣੇ ਪੂਰੇ ਕਾਗਜ਼ ਪੱਤਰ ਆਪਣੇ ਮੋਟਰਸਾਈਕਲ ਗੱਡੀਆਂ ਦੇ ਰੱਖਣ ਤੇ ਨਾਲ ਹੀ ਧੁੰਦਾਂ ਦੇ ਮੌਸਮ ਹਨ ਤੇ ਟ੍ਰੈਫਿਕ ਬੜੇ ਸਾਵਧਾਨੀ ਨਾਲ ਗੱਡੀਆਂ ਚਲਾਉਣ।
ਸਰ, ਜਿਹੜੀ ਬੱਸ ਸਟੈਂਡ ਤੇ ਚੈਕਿੰਗ ਕੀਤੀ, ਉਹਦੇ ਬਾਰੇ ਕੀ ਜਾਣਕਾਰੀ?
ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਹੁਸ਼ਿਆਰਪੁਰ ਜੀ ਦੇ ਦਿਸ਼ਾ ਨਿਰਦੇਸ਼ ਤੇ ਛੱਬੀ ਜਨਵਰੀ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਿੱਚ ਅਸੀਂ ਬੱਸ ਸਟੈਂਡ ਤੇ ਫਲੈਗ ਮਾਰਚ ਕੀਤਾ ਸੀ ਤੇ ਲੋਕਾਂ ਨੂੰ ਨਾਲੇ ਇਹੀ ਆਗਾਹ ਕਰਦੇ ਹਾਂ ਕਿ ਕੋਈ ਵੀ ਸ਼ੱਕੀ ਲਵਾਰਸ ਵਸਤੂ ਕਿਸੇ ਜੇ ਕੋਈ ਦੇਖਦਾ ਤੇ ਉਹਨੂੰ ਹੱਥ ਨਾ ਲਾਵੇ ਤੇ ਪੁਲਿਸ ਨੂੰ ਸੂਚਿਤ ਕਰਨ।